ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gurbanimktv ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਸਾਰੇ ਦਿਨ ਵਿੱਚ ਆਪਾਂ ਇਹ ਸ਼ਬਦ ਅਸੀਂ ਆਪਣੇ ਜ਼ਰੂਰੀ ਕੰਮਾਂ ਨੂੰ ਕਰਨ ਵੇਲੇ ਇਸ ਸ਼ਬਦ ਦਾ ਜਾਪ ਕਰਦੇ ਹਾਂ ਤਾਂ ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਸਾਡੇ ਉੱਤੇ ਹੋ ਸਕਦੀ ਹੈ। ਲੋਕ ਸਾਡੀ ਤਰੱਕੀ, ਕਾਮਯਾਬੀ ਨੂੰ ਦੇਖ ਕੇ ਹੈਰਾਨ ਹੋ ਜਾਣਗੇ। ਜਿਹੜੀ ਚੀਜ਼ ਆਪਾਂ ਸੋਚੀ ਵੀ ਨਹੀਂ ਹੋਏਗੀ, ਉਹ ਵੀ ਚੀਜ਼ ਵਾਹਿਗੁਰੂ ਅਕਾਲ ਪੁਰਖ ਜੀ ਸਾਡੀ ਝੋਲੀ ਦੇ ਵਿੱਚ ਪਾ ਦੇਣਗੇ। ਇੰਨੀ ਪਾਵਰ, ਇੰਨੀ ਤਾਕਤ ਹੈ ਇਸ ਸ਼ਬਦ ਦੇ ਵਿੱਚ। ਤਾਂ ਉਹ ਕਿਹੜਾ ਸ਼ਬਦ ਹੈ, ਇਹ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਨ ਜਾ ਰਹੀ ਹਾਂ। ਸਾਧ ਸੰਗਤ ਜੀ, ਇਸ ਸਾਖੀ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ ਤਾਂ ਜੋ ਤੁਹਾਨੂੰ ਪੂਰੀ ਵੀਡੀਓ ਦੀ ਸਮਝ ਆ ਸਕੇ ਕਿ ਇਸ ਵਿੱਚ ਕੀ ਸਮਝਾਇਆ ਗਿਆ ਹੈ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਇੱਕ ਸੂਫੀ ਫਕੀਰ ਹੋਇਆ ਹੈ ਜੋ ਅਫਗਾਨਿਸਤਾਨ ਦੀ ਧਰਤੀ ਤੇ ਕਾਬਲ ਦਾ ਰਹਿਣ ਵਾਲਾ ਸੀ। ਉਹ ਫਕੀਰ 5 ਵਾਰ ਖੁਦਾ ਦੀ ਇਬਾਦਤ ਕਰਦਾ। ਉਹ ਕਾਨਿਆਂ ਦੇ ਛੱਤ ਵਾਲੇ ਘਰ ਦੇ ਵਿੱਚ ਰਹਿੰਦਾ ਸੀ, ਪਰ ਉਸਨੇ ਕਦੇ ਵੀ ਆਪਣੇ ਖੁਦਾ ਨੂੰ ਆਪਣੇ ਮਨੋਂ ਨਹੀਂ ਵਿਸਾਰਿਆ। ਕਿੰਨੀ ਵੀ ਦੁਖੀ ਸਥਿਤੀ ਵਿੱਚ ਹੁੰਦਾ, ਪਰ ਉਹ ਇਬਾਦਤ ਕਰਨੀ ਨਾ ਭੁੱਲਦਾ। ਸਾਧ ਸੰਗਤ ਜੀ, ਉਸ ਦੇ ਪਰਿਵਾਰ ਦੇ ਵਿੱਚ ਇੱਕ ਬੇਗਮ ਅਤੇ 10 ਸਾਲਾਂ ਦੇ ਬਾਅਦ ਉਸ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ ਸੀ। ਉਸ ਪੁੱਤਰ ਦਾ ਨਾਂ ਜੋ ਬੇਗ ਰੱਖਿਆ ਸੀ। ਉਹ ਦੋਵੇਂ ਹੀ ਮੀਆਂ ਬੀਵੀ ਆਪਣੇ ਪੁੱਤਰ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਸਨ। ਉਹਨਾਂ ਦਾ ਪੁੱਤਰ ਵੀ ਉਹਨਾਂ ਦੇ ਵਾਂਗ ਹੀ ਇਸਲਾਮ ਧਰਮ ਦੇ ਉੱਪਰ ਚੱਲਣ ਵਾਲਾ ਸੀ, ਇਬਾਦਤ ਕਰਨ ਵਾਲਾ ਸੀ, 5 ਟਾਈਮ ਨਮਾਜ਼ ਪੜ੍ਹਨ ਵਾਲਾ ਤੇ ਹਰ ਪਹਿਰ ਉਸ ਰੱਬ ਦਾ ਸ਼ੁਕਰਾਨਾ ਕਰਦਾ। ਇੱਕ ਦਿਨ ਕੀ ਹੋਇਆ, ਉਹਨਾਂ ਦਾ ਪੁੱਤਰ ਬਿਮਾਰ ਹੋ ਗਿਆ। ਉਸ ਤੋਂ ਬਾਅਦ ਉਹ ਸਾਰੇ ਹੀ ਵੈਦ ਹਕੀਮਾਂ ਕੋਲ ਚਲੇ ਗਏ। ਉਹ ਕਿਹੜੀ ਜਗ੍ਹਾ ਹੋਵੇਗੀ ਜਿੱਥੇ ਉਹ ਇਲਾਜ ਲਈ ਨਹੀਂ ਗਏ ਹੋਣਗੇ। ਜਿੰਨੀ ਵੀ ਉਹਨਾਂ ਕੋਲ ਜਮ੍ਹਾਂ ਪੂੰਜੀ ਸੀ, ਉਹ ਸਾਰੀ ਹੀ ਖਰਚ ਹੋ ਗਈ। ਉਹਨਾਂ ਕੋਲ ਜੋ ਵੀ ਜ਼ਮੀਨ ਜਾਇਦਾਦ ਸੀ, ਜੋ ਵੀ ਗਹਿਣੇ ਗੱਟੇ ਸੀ, ਸਾਰੇ ਵੇਚ ਕੇ ਆਪਣੇ ਪੁੱਤਰ ਦੇ ਉੱਪਰ ਲਗਾ ਦਿੱਤੇ।
ਪਰ ਜੋ ਮਾਲਕ ਨੂੰ ਮਨਜ਼ੂਰ, ਉਹਨਾਂ ਦੇ ਪੁੱਤਰ ਦੀ ਮੌਤ ਹੋ ਜਾਂਦੀ ਹੈ। ਜਿੰਨੇ ਵੀ ਉਹਨਾਂ ਦੇ ਰਿਸ਼ਤੇਦਾਰ, ਸਕੇ ਸੰਬੰਧੀ, ਸਾਰੇ ਹੀ ਲੋਕ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਜਾਂਦੇ ਹਨ। ਜਿੰਨਾ ਵੀ ਕਬੀਲਾ ਸੀ ਇਕੱਠਾ ਹੋ ਗਿਆ। ਮੁਸਲਮਾਨ ਧਰਮ ਦੇ ਰਿਵਾਜ ਦੇ ਹਿਸਾਬ ਦੇ ਨਾਲ ਉਸ ਪੁੱਤਰ ਨੂੰ ਸਪੁਰਦ ਏ ਖਾਕ ਕੀਤਾ ਗਿਆ। ਜਦ ਉਹ ਬੱਚੇ ਨੂੰ ਸਪੁਰਦ ਏ ਖਾਕ ਕਰਕੇ ਆਉਂਦੇ ਹਨ ਤਾਂ ਸਾਰੇ ਹੀ ਆਂਢ ਗੁਆਂਢ ਨੇ ਬਹੁਤ ਹੀ ਦੁੱਖ ਮਨਾਇਆ ਕਿ ਇਸ ਫਕੀਰ ਦਾ 10 ਸਾਲਾਂ ਦੇ ਬਾਅਦ ਪੁੱਤਰ ਹੋਇਆ, ਪਰ ਅੱਲਾ ਨੂੰ ਇਹ ਮਨਜ਼ੂਰ ਨਾ ਹੋਇਆ, ਉਹ ਵੀ ਉਹਨੇ ਖੋਹ ਲਿਆ। ਪਰ ਫਿਰ ਕੀ ਫਾਇਦਾ ਹੋਇਆ ਉਸ ਅੱਲਾ ਦੀ ਇੰਨੀ ਇਬਾਦਤ ਕਰਨ ਦਾ। ਸਾਰੇ ਬਹੁਤ ਹੀ ਦੁਖੀ ਤੇ ਪਰੇਸ਼ਾਨ ਸਨ ਕਿ ਬੁਰਾ ਹਾਲ ਹੋ ਗਿਆ, ਉਸ ਦੀਆਂ ਅੱਖਾਂ ਦੀ ਰੌਸ਼ਨੀ ਚਲੀ ਗਈ। ਉਸ ਦੀ ਬੇਗਮ ਰੋਂਦੀ ਰੋਂਦੀ ਆਪਣੇ ਸ਼ੌਹਰ ਦੇ ਕੋਲ ਆਉਂਦੀ ਹੈ ਤੇ ਕਹਿੰਦੀ ਹੈ ਕਿ ਸਾਰੇ ਲੋਕਾਂ ਨੇ ਆਪਣੇ ਪੁੱਤਰ ਦੇ ਜਾਣ ਦਾ ਇੰਨਾ ਦੁੱਖ ਮਨਾਇਆ, ਪਰ ਤੁਹਾਨੂੰ ਜ਼ਰਾ ਵੀ ਦੁੱਖ ਨਹੀਂ। ਤੁਸੀਂ ਇਹੀ ਚਾਹੁੰਦੇ ਸੀ ਕਿ ਸਾਡਾ ਪੁੱਤਰ ਮਰ ਜਾਵੇ। ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਤੂੰ ਇੰਨਾ ਪਿਆਰ ਕਰਦਾ ਸੀ ਆਪਣੇ ਬੱਚੇ ਨੂੰ, ਨਾਲ ਹੀ ਰਹਿੰਦਾ ਸੀ ਉਸਦੇ, ਨਾਲ ਹੀ ਖਾਂਦਾ ਸੀ ਤੇ ਨਾਲ ਹੀ ਨਮਾਜ਼ ਵੀ ਪੜ੍ਹਾਉਂਦਾ ਸੀ, ਪਰ ਅੱਜ ਉਸ ਦੀ ਮੌਤ ਹੋ ਗਈ ਤੇ ਤੂੰ ਅੱਲਾ ਦਾ ਭਾਣਾ ਮੰਨ ਕੇ ਚੁੱਪ ਚਪੀਤੇ ਉਸ ਨੂੰ ਦਫਨ ਕਰ ਆਇਆ ਹੈ ਤੇ ਆ ਕੇ ਵੀ ਤੂੰ ਖੁਸ਼ ਬੈਠਾ ਹੈ, ਨਮਾਜ਼ ਪੜ੍ਹ ਰਿਹਾ ਹੈ, ਤੂੰ ਸ਼ੁਕਰ ਕਰ ਰਿਹਾ ਹੈ। ਤੂੰ ਸ਼ੁਕਰ ਆਪਣੇ ਪੁੱਤਰ ਦੀ ਮੌਤ ਦਾ ਕਰ ਰਿਹਾ ਹੈ। ਉਸ ਫਕੀਰ ਨੇ ਜਵਾਬ ਦਿੱਤਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਸਾਧ ਸੰਗਤ ਜੀ, ਉਸ ਸੂਫੀ ਫਕੀਰ ਨੇ ਕਿਹਾ ਕਿ ਜਦੋਂ ਸਾਡੀ ਸ਼ਾਦੀ ਹੋਈ ਸੀ, ਅਸੀਂ ਬਹੁਤ ਹੀ ਖੁਸ਼ ਸੀ। ਆਪਾਂ ਬਹੁਤ ਹੀ ਖੁਸ਼ੀ-ਖੁਸ਼ੀ ਵਿਆਹੁਤਾ ਜੀਵਨ ਬਤੀਤ ਕਰ ਰਹੇ ਸੀ ਤੇ ਜੇਕਰ ਅਸੀਂ ਪੁੱਤਰ ਦੇ ਆਉਣ ਤੋਂ ਪਹਿਲਾਂ ਇੰਨੇ ਖੁਸ਼ ਸੀ ਤੇ ਜਾਣ ਤੋਂ ਬਾਅਦ ਇੰਨੇ ਦੁਖੀ ਕਿਉਂ ਹਾਂ? ਉਸੇ ਹੀ ਪਰਮਾਤਮਾ ਨੇ ਖੋਹ ਲਿਆ, ਉਸ ਅੱਲਾ ਦੀ ਮਰਜ਼ੀ ਹੈ। ਸਾਧ ਸੰਗਤ ਜੀ, ਇਹ ਹੁੰਦੇ ਹਨ ਉਸ ਪਰਮਾਤਮਾ ਦੇ ਸੱਚੇ ਸੇਵਕ ਜੋ ਉਸ ਨੂੰ ਮੰਨਦੇ ਹਨ। ਜੋ ਕੁਝ ਵੀ ਦਿੱਤਾ ਉਸ ਪਰਮਾਤਮਾ ਦਾ ਹੈ। ਹੁਣ ਜੋ ਸਾਹ ਚੱਲ ਰਹੇ ਨੇ ਉਹ ਵੀ ਉਸਦੇ ਹਨ ਕਿ ਅਗਲਾ ਸਾਹ ਆਵੇ ਕਿ ਨਾ ਆਵੇ, ਸਭ ਉਸਦੇ ਭਾਣੇ ਵਿੱਚ ਹੈ, ਕਿਉਂਕਿ ਉਸਦੇ ਭਾਣੇ ਵਿੱਚ ਜਿਹੜਾ ਮਨੁੱਖ ਚੱਲਦਾ ਹੈ ਉਸ ਕੋਲ ਸਾਰੀਆਂ ਹੀ ਖੁਸ਼ੀਆਂ ਆ ਜਾਂਦੀਆਂ ਹਨ। ਸਾਧ ਸੰਗਤ ਜੀ, ਆਪਾਂ ਜ਼ਿਕਰ ਕਰਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ japji sahib ਜੀ ਦੀ ਬਾਣੀ ਦੀ ਉਪਾਸਨਾ ਕੀਤੀ ਹੈ।
ਅਸੀਂ ਬਾਣੀ ਪੜ੍ਹਦੇ ਹਾਂ ਪਰ ਬਾਣੀ ਨੂੰ ਸਮਝਦੇ ਨਹੀਂ ਕਿ ਉਸ ਵਿੱਚ ਕੀ ਲਿਖਿਆ ਹੈ। ਗੁਰਬਾਣੀ ਦੇ ਵਿੱਚ ਇੱਕ ਤੁਕ ਆਉਂਦੀ ਹੈ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਕਿ ਜੋ ਕੁਝ ਵੀ ਲਿਖਿਆ ਹੈ ਪਰਮਾਤਮਾ ਦੇ ਭਾਣੇ ਵਿੱਚ ਹੈ, ਉਸ ਦਾ ਹੁਕਮ ਸਾਨੂੰ ਮੰਨਣਾ ਚਾਹੀਦਾ ਹੈ। ਸਿਆਣੇ ਕਹਿੰਦੇ ਹਨ ਕਿ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲ ਸਕਦਾ। ਸਾਨੂੰ ਤਾਂ ਆਪਣੇ ਅਗਲੇ ਸਾਹ ਦਾ ਵੀ ਨਹੀਂ ਪਤਾ ਕਿ ਆਉਣਾ ਹੈ ਜਾਂ ਨਹੀਂ, ਇਸ ਦੀ ਉਮੀਦ ਹੀ ਨਹੀਂ ਹੈ। ਅਸੀਂ ਬਸ ਇੱਕ ਕੰਮ ਕਰਨਾ ਹੈ, ਪਰਮਾਤਮਾ ਦਾ ਸ਼ੁਕਰ ਕਰਨਾ ਹੈ ਕਿ ਸਾਨੂੰ ਜਿੱਥੇ ਰੱਖਿਆ ਹੈ, ਜਿੰਨਾ ਦਿੱਤਾ ਹੈ, ਤੇਰਾ ਸ਼ੁਕਰ ਹੈ। ਸਾਧ ਸੰਗਤ ਜੀ, ਆਪਾਂ ਵੇਖਦੇ ਹਾਂ ਕਿ ਜਦ ਅਸੀਂ ਕਿਸੇ ਜਗ੍ਹਾ ਦੇ ਉੱਪਰ ਜਾਂਦੇ ਹਾਂ ਜਾਂ ਕਿਸੇ ਮਸਜਿਦ ਉੱਪਰ ਜਾਂਦੇ ਹਾਂ, ਉੱਥੇ ਆਪਣੇ ਕੋਲ ਬਹੁਤ ਸਾਰੇ ਭੀਖ ਮੰਗਣ ਵਾਲੇ ਮੰਗਤੇ ਆ ਜਾਂਦੇ ਨੇ। ਪਰਮਾਤਮਾ ਉਹਨਾਂ ਨੂੰ ਉਸ ਜਗ੍ਹਾ 'ਤੇ ਰੱਖ ਰਿਹਾ ਹੈ, ਪਰ ਅਸੀਂ ਕੀ ਕਰਦੇ ਹਾਂ? ਉਹਨਾਂ ਨੂੰ ਦੁਰਕਾਰ ਦਿੰਦੇ ਹਾਂ ਕਿ ਸਾਡੇ ਕੋਲ ਖੁੱਲ੍ਹੇ ਨਹੀਂ ਹਨ। ਪਰ ਸਾਧ ਸੰਗਤ ਜੀ, ਰੱਬ ਦਾ ਉਸ ਵੇਲੇ ਸ਼ੁਕਰਾਨਾ ਕਰਿਆ ਕਰੋ ਕਿ ਪਰਮਾਤਮਾ ਨੇ ਤੁਹਾਨੂੰ ਦੇਣ ਵਾਲਿਆਂ ਵਿੱਚ ਰੱਖਿਆ ਹੈ, ਨਾ ਕਿ ਮੰਗਣ ਵਾਲਿਆਂ ਵਿੱਚ। ਉਹ ਮੰਗਣ ਵਾਲਿਆਂ ਵਿੱਚ ਰੱਖ ਸਕਦਾ ਸੀ, ਪਰ ਖੋਹ ਕੇ ਰੱਬ ਤੈਨੂੰ ਵੀ ਦੇਣ ਵਾਲਿਆਂ 'ਚ ਕਰੇ ਕਿ ਤੂੰ ਅੱਗੇ ਵਧ, ਕਿਉਂਕਿ ਪਰਮਾਤਮਾ ਬਾਂਹ ਵੀ ਉਹਨਾਂ ਦੀ ਫੜਦਾ ਹੈ ਜਿਹੜੇ ਕੋਸ਼ਿਸ਼ ਕਰਦੇ ਨੇ। ਪਰਮਾਤਮਾ ਦਾ ਭਾਣਾ ਮੰਨ ਕੇ ਅੱਗੇ ਵਧਣਾ ਹੈ ਕਿ ਠੀਕ ਹੈ ਪਰਮਾਤਮਾ, ਤੂੰ ਸਾਨੂੰ ਜਿੱਥੇ ਵੀ ਰੱਖੇਂਗਾ, ਤੂੰ ਸਾਡੇ ਅੰਗ ਸੰਗ ਸਹਾਈ ਰਹੀਂ, ਅਸੀਂ ਤੇਰੇ ਹੁਕਮ 'ਚ ਹੀ ਚੱਲਣਾ ਹੈ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਪੜ੍ਹਦੇ ਹਾਂ ਕਿ ਉਹਨਾਂ ਨੇ 4 ਪੁੱਤਰ ਵੀ ਵਾਰ ਦਿੱਤੇ, ਪੰਜਵੀਂ ਮਾਤਾ ਵੀ ਵਾਰ ਦਿੱਤੀ, ਛੇਵਾਂ ਆਪ ਵੀ ਵਾਰ ਦਿੱਤਾ ਤੇ ਸੱਤਵਾਂ ਪਿਤਾ ਵੀ ਵਾਰ ਦਿੱਤਾ। ਜਦ ਅਸੀਂ ਉਹਨਾਂ ਦੀ ਜੀਵਨੀ ਪੜ੍ਹਦੇ ਹਾਂ ਤਾਂ ਸਾਡੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ, ਪਰ ਉਹਨਾਂ ਨੇ ਭਾਣਾ ਹੀ ਮੰਨਿਆ ਕਿ ਜੋ ਉਸ ਪਰਮਾਤਮਾ ਨੂੰ ਮਨਜ਼ੂਰ ਹੈ। ਇੱਕ ਸਾਖੀ ਆਉਂਦੀ ਹੈ ਕਿ ਇੱਕ ਵਾਰ ਛੋਟੇ ਸਾਹਿਬਜ਼ਾਦੇ ਇੱਕ ਕੱਚੀ ਦੀਵਾਰ ਦੇ ਕੋਲ ਖੜ੍ਹੇ ਹੁੰਦੇ ਹਨ ਤਾਂ ਮਾਤਾ ਗੁਜਰੀ ਜੀ ਨੇ ਕਿਹਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਪੁੱਤਰਾ, ਤੂੰ ਇਹਨਾਂ ਨੂੰ ਇੱਕ ਦੀਵਾਰ ਤੋਂ ਇੱਕ ਪਾਸੇ ਕਰ ਦੇ, ਕਿਤੇ ਦੀਵਾਰ ਇਹਨਾਂ ਦੇ ਉੱਪਰ ਨਾ ਡਿੱਗ ਪਵੇ, ਕਿਤੇ ਦੀਵਾਰ ਇਹਨਾਂ ਦੇ ਉੱਪਰ ਨਾ ਡਿੱਗ ਜਾਵੇ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਗੱਲ ਉਸ ਸਮੇਂ ਕਹੀ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਉਹਨਾਂ ਨੇ ਕਿਹਾ ਕਿ ਕਰ ਰਹੇ ਹੋ ਇੱਕ ਦਿਨ।
ਕਿ ਇੱਕ ਦਿਨ ਦੀਵਾਰ ਨੇ ਹੀ ਇਹਨਾਂ ਨੂੰ ਲੈ ਕੇ ਜਾਣਾ ਹੈ, ਕਿਉਂਕਿ ਗੁਰੂ ਨੂੰ ਪਤਾ ਲੱਗ ਜਾਂਦਾ ਹੈ। ਪਰ ਜੇਕਰ ਅਸੀਂ ਉਹਨਾਂ ਨੂੰ ਸਮਝੀਏ, ਇਸ ਲਈ ਵਾਹਿਗੁਰੂ ਦਾ ਸ਼ੁਕਰ ਕਰਿਆ ਕਰੋ। ਹੇ ਪਰਮਾਤਮਾ, ਤੂੰ ਮੈਨੂੰ ਜੋ ਵੀ ਦਿੱਤਾ ਹੈ, ਸ਼ੁਕਰ ਹੈ ਤੇਰਾ। ਤੇ ਸਾਧ ਸੰਗਤ ਜੀ, ਇਸ ਸ਼ਬਦ ਦਾ ਜਾਪ ਅਸੀਂ ਘੱਟੋ ਘੱਟ 13 ਵਾਰ ਕਰਨਾ ਹੈ। ਉਹ ਸ਼ਬਦ ਹੈ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ। ਸ਼ੁਕਰਾਨਾ ਹਰ ਚੀਜ਼ ਦੇ ਲਈ ਅਸੀਂ ਕਰਨਾ ਹੈ, ਸਾਰੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਕਰਦੇ ਸਮੇਂ ਸ਼ਬਦ ਕਹਿਣਾ ਹੈ, ਇਹ ਵੀ ਦਾਤ ਤੇਰੀ ਦਾਤਾਰ। ਜੇਕਰ ਆਪਾਂ ਇਹ ਸ਼ਬਦ ਨੂੰ ਬੋਲਦੇ ਰਹਿੰਦੇ ਹਾਂ ਤਾਂ ਪਰਮਾਤਮਾ ਦੀ ਬੇਅੰਤ ਕਿਰਪਾ ਸਾਡੇ ਉੱਤੇ ਵਰਤ ਸਕਦੀ ਹੈ। ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।